ਅੱਜ ਦਾ ਦਿਨ ਸਰਹੰਦ ਦੇ ਇਤਿਹਾਸ ਜਾਂ ਸਿੱਖ ਕੌਮ ਦੇ ਇਤਿਹਾਸ ਵਿੱਚ ਹੀ ਨਹੀਂ, ਬਲਕਿ ਦੁਨੀਆ ਦੇ ਇਤਿਹਾਸ ਵਿੱਚ ਵੀ ਇੱਕ ਗੌਰਵਮਈ ਅਤੇ ਮਾਣ ਮੱਤਾ ਦਿਨ ਅਤੇ ਘਟਨਾਕ੍ਰਮ ਅਤੇ ਉਸ ਦੇ ਵੇਰਵੇ ਨੂੰ ਰੂਪਮਾਨ ਕਰਦਾ ਹੈ, ਜਦੋਂ ਗਿਣਤੀ ਦੀਆਂ ਸੂਰਬੀਰ ਖਾਲਸਾ ਫੌਜਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਸਰਹੰਦ ਦੇ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਦੇ ਰੂਪ ਵਿੱਚ ਲੋਕਾਂ ਦਾ ਰਾਜ ਸਥਾਪਿਤ ਕੀਤਾ। ਅੱਜ ਦਾ ਦਿਨ Sirhind Fateh Diwas ਦਾ ਇਤਿਹਾਸ ਚੇਤੇ ਕਰਵਾਉਂਦਾ ਹੈ। ਉਹ ਅਲੌਕਿਕ ਵਰਤਾਰਾ ਜਿਸ ਨੇ ਦੁਨੀਆ ਦੇ ਇਤਿਹਾਸ ਉੱਤੇ ਇੱਕ ਨਵਾਂ ਅਧਿਆਇ ਲਿਖਿਆ। ਜਿਸ ਸਮੇਂ ਦਸਵੇਂ ਪਾਤਸ਼ਾਹ ਸਾਹਿਬੇ ਕਮਾਲ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਦੀ ਰੱਖਿਆ ਲਈ, ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਅਤੇ ਜ਼ੁਲਮੀ ਰਾਜ ਨੂੰ ਖਤਮ ਕਰਨ ਲਈ ਆਪਣਾ ਸਰਬੰਸ ਵਾਰ ਦਿੱਤਾ ਅਤੇ ਸ਼ਹਾਦਤਾਂ ਦੀ ਇੱਕ ਨਵੀਂ ਗਾਥਾ ਲਿਖੀ ਗਈ, ਉਹ ਸਮਾਂ ਖਾਲਸਾ ਪੰਥ ਲਈ ਇੱਕ ਬਹੁਤ ਚੁਣੌਤੀ ਵਾਲਾ ਅਤੇ ਸ਼ਹਾਦਤਾਂ ਦੇ ਸਿਖਰ ਵਾਲਾ ਸਮਾਂ ਸੀ। ਇਹੋ ਜਿਹੇ ਵਿਖੜੇ ਸਮੇਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਬੈਰਾਗੀ ਸਾਧੂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦਾ ਬੰਦਾ ਬਣਾਇਆ। ਉਸ ਗੁਰੂ ਦੇ ਬੰਦੇ ਨੇ, ਯਾਨੀ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਜ਼ੁਲਮੀ ਰਾਜ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ। ਦਸਵੇਂ ਪਾਤਸ਼ਾਹ ਤੋਂ ਅਸ਼ੀਰਵਾਦ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਪੰਜਾਬ ਵੱਲ ਰਵਾਨਗੀ ਪਾਈ ਤਾਂ ਸਿੰਘਾਂ ਦਾ ਜੋਸ਼ ਉਸ ਵੇਲੇ ਵੇਖਣ ਵਾਲਾ ਸੀ। ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਿਹਰੀ, ਸੋਨੀਪਤ ਅਤੇ ਕੈਥਲ ਉੱਤੇ ਚੜ੍ਹਾਈ ਕੀਤੀ। ਇਸ ਤੋਂ ਬਾਅਦ ਉਹਨਾਂ ਗੁਰੂ ਸਾਹਿਬ ਵੱਲੋਂ ਮਿਲੇ ਥਾਪੜੇ ਅਤੇ ਇਸ ਤਹਿਤ ਜ਼ਾਲਮ ਹਕੂਮਤ ਨਾਲ ਟੱਕਰ ਲੈਣ ਅਤੇ ਮਜ਼ਲੂਮਾਂ ਦੀ ਰੱਖਿਆ ਕਰਨ ਦੇ ਕਾਰਜ ਨੂੰ ਅੱਗੇ ਤੋਰਿਆ। ਸਰਹੰਦ ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੋਂ ਦੇ ਜ਼ਾਲਮ ਹੁਕਮਰਾਨ ਦੇ ਨਾਲ ਸਿੱਧੀ ਟੱਕਰ ਲੈਣ ਲਈ ਕਦਮ ਅੱਗੇ ਵਧਾਏ। ਸਰਹੰਦ ਵੱਲ ਕੂਚ ਕਰਨ ਤੋਂ ਪਹਿਲਾਂ ਕਈ ਵੱਡੀਆਂ ਜੰਗਾਂ ਵਿੱਚ ਖਾਲਸਾ ਫੌਜਾਂ ਨੇ ਜਿੱਤ ਹਾਸਲ ਕੀਤੀ ਅਤੇ ਇਹ ਸਾਰੀਆਂ ਜਿੱਤਾਂ ਸਰਹੰਦ ਦੀ ਵੱਡੀ ਮੁਹਿੰਮ ਦਾ ਆਧਾਰ ਬਣੀਆਂ। ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਵੀ ਸਿੱਖ ਫੌਜਾਂ ਦੀ ਕਾਮਯਾਬੀ ਦਾ ਕਾਂਬਾ ਛਿੜਨਾ ਸ਼ੁਰੂ ਹੋ ਗਿਆ। ਉਸ ਕੋਲ ਅਠਤਾਲੀ ਤੋਪਾਂ, ਦੋ ਸੌ ਹਾਥੀ, ਦਸ ਹਜ਼ਾਰ ਘੋੜਸਵਾਰ, ਪੰਜ ਹਜ਼ਾਰ ਪਿਆਦਾ ਫੌਜ, ਅਣਗਿਣਤ ਬੰਦੂਕਾਂ, ਦਾਰੂ ਸਿੱਕਾ ਤੇ ਰਸਦ ਦੇ ਭੰਡਾਰ ਇਕੱਠੇ ਸਨ। ਉਸ ਨੇ ਆਲੇ ਦੁਆਲੇ ਦੇ ਰਾਜੇ ਰਜਵਾੜਿਆਂ ਅਤੇ ਨਵਾਬਾਂ ਅਤੇ ਜਗੀਰਦਾਰਾਂ ਦੀਆਂ ਫੌਜਾਂ ਵੀ ਇਕੱਠੀਆਂ ਕੀਤੀਆਂ ਅਤੇ ਸਰਹੰਦ ਨੂੰ ਬਚਾਉਣ ਲਈ ਹਰ ਹੀਲਾ ਵਰਤਿਆ।
ਆਖਰਕਾਰ ਜਦੋਂ ਸਿੱਧੀ ਜੰਗ ਸ਼ੁਰੂ ਹੋਈ ਤਾਂ ਮੁਗਲਾਂ ਦੀ ਸਰਹਿੰਦ ਦਾ ਤਰਾਹ ਨਿਕਲ ਗਿਆ। ਚੱਪੜਚਿੜੀ ਦੇ ਮੈਦਾਨ ਅੰਦਰ ਗਹਿ ਗੱਚ ਲੜਾਈ ਹੋਈ। ਸਤਾਰਾਂ ਸੌ ਦਸ ਈਸਵੀ ਨੂੰ ਸੂਬਾ ਸਰਹੰਦ ਵਜ਼ੀਰ ਖਾਂ ਮਾਰਿਆ ਗਿਆ। ਪਲਾਂ ਵਿੱਚ ਗੁਰੂ ਮਾਰੀ ਸਰਹੰਦ ਗਰਕ ਹੋ ਗਈ। ਵਜ਼ੀਰ ਖਾਂ ਦੇ ਪਾਪਾਂ ਦਾ ਵੀ ਅੰਤ ਹੋਇਆ। ਸੁੱਚਾ ਨੰਦ ਤਸੀਹਿਆਂ ਨਾਲ ਮਾਰਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਅਸਥਾਨ ਪਰ ਕੇਸਰੀ ਨਿਸ਼ਾਨ ਝੁਲਾ ਕੇ ਸਿੱਖ ਰਾਜ ਦਾ ਗੜ੍ਹ ਬੰਨ੍ਹਿਆ। ਸਢੌਰੇ ਅਤੇ ਨਾਹਨ ਵਿਚਕਾਰ ਮੁਖਲਿਸਗੜ੍ਹ ਨੂੰ ਲੋਹਗੜ੍ਹ ਦਾ ਨਾਮ ਨਿਵਾਜ ਕੇ ਰਾਜਧਾਨੀ ਐਲਾਨਿਆ। ਗੁਰੂ ਨਾਨਕ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਉੱਤੇ ਇਬਾਰਤ ਦਰਜ ਕਰਦਿਆਂ ਸਿੱਕਾ ਚਲਾਇਆ। ਉਸ ਵੇਲੇ ਚੱਲ ਰਹੀ ਜ਼ਿਮੀਂਦਾਰੀ ਪ੍ਰਥਾ ਖਤਮ ਕਰਕੇ ਕਿਰਤੀ ਕਿਸਾਨਾਂ ਨੂੰ ਜ਼ਮੀਨਾਂ ਦੀ ਮਾਲਕੀ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਦੁਆਈ। ਅਤੇ ਇਹ ਸਾਰਾ ਕੁਝ ਸਰਹੰਦ ਫਤਿਹ ਦਿਵਸ ਦੇ ਆਸ-ਪਾਸ ਹੋਇਆ ਅਤੇ ਸਰਹੰਦ ਦੀ ਇਸ ਵੱਡੀ ਇਤਿਹਾਸਕ ਜੰਗ ਅਤੇ ਖਾਲਸਾ ਫੌਜਾਂ ਦੀ ਜਿੱਤ ਦੇ ਨਾਲ ਇਹ ਸਾਰੇ ਪਹਿਲੂ ਵੀ ਜੁੜੇ। ਇਸ ਤਰ੍ਹਾਂ ਫਤਿਹ ਦੇ ਨਗਾਰੇ ਨਾਲ ਸਰਹੰਦ ਦੀ ਧਰਤੀ ਫਤਿਹਗੜ੍ਹ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਾਂ ਨਾਲ ਸਤਿਕਾਰੀ ਗਈ। ਸਰਹੰਦ ਫਤਿਹ ਦੀ ਦਾਸਤਾਨ ਯਾਦ ਦਿਵਾਉਂਦੀ ਹੈ ਕਿ ਜਦੋਂ ਇਤਿਹਾਸ ਦੀਆਂ ਉੱਦਮੀ ਪੈੜਾਂ ਮਗਰ ਮਨੁੱਖਤਾ ਵਹੀਰਾਂ ਬੰਨ੍ਹ ਤੁਰਦੀ ਹੈ ਤਾਂ ਪਗਡੰਡੀਆਂ ਸ਼ਾਹਰਾਹ ਬਣ ਜਾਂਦੀਆਂ ਨੇ। ਅੱਜ ਜਦੋਂ ਅਸੀਂ ਸਰਹੰਦ ਫਤਿਹ ਦਿਵਸ ਨੂੰ ਚੇਤੇ ਕਰਦੇ ਹਾਂ, ਉਸ ਇਤਿਹਾਸਕ ਦਿਨ ਮੌਕੇ ਸਮਾਗਮ ਕਰਦੇ ਹਾਂ, ਤਾਂ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੇ ਸਿੱਖੀ ਸਿਦਕ ਤੋਂ ਅਤੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਾਥੀ ਸਿੰਘਾਂ ਦੇ ਸਿਦਕ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਸਿੱਖੀ ਦੇ ਉਸੂਲਾਂ ਆਦਰਸ਼ਾਂ ਤੋਂ ਪਰੇ ਜਾ ਕੇ ਪਖੰਡਵਾਦ ਅਤੇ ਡੇਰਾਵਾਦ ਵੱਲ ਵੱਧ ਰਹੇ ਲੋਕਾਂ ਨੂੰ ਵੀ ਰੋਕੇ ਜਾਣ, ਸਮਝਾਏ ਜਾਣ ਤੇ ਸਿੱਖੀ ਨਾਲ ਜੋੜੇ ਜਾਣ ਦੀ ਮਹਿਸੂਸ ਇੱਕ ਵਾਰ ਫੇਰ ਲੋੜ ਹੁੰਦੀ ਹੈ, ਤਾਂ ਜੋ ਸਾਰੇ ਸੰਸਾਰ ਦੇ ਨਕਸ਼ੇ ਉੱਤੇ ਖਾਲਸੇ ਜੀ ਕੇ ਬੋਲਬਾਲੇ, ਪੰਥ ਦੀ ਜੀਤ ਅਤੇ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਰੂਪਮਾਨ ਕੀਤਾ ਜਾ ਸਕੇ, ਜਿਸ ਤਰ੍ਹਾਂ ਅੱਜ ਦੇ ਦਿਨ ਯਾਨੀ ਕਿ ਸਰਹੰਦ ਫਤਿਹ ਵਾਲੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਾਥੀ ਸਿੰਘਾਂ ਨੇ ਕੀਤਾ ਸੀ।